ਕੀ ਹਾਲ ਆ?
ਲਾਲਾਂ ਵਾਲਾ ਪੀਰ ਸਰਕਾਰ, ਉਹਨਾਂ ਦਾ ਦਰਬਾਰ ਹੈ, ਚਿੱਤ ਸੱਚਾ, ਜੋ ਵੀ ਇਸ ਦੇ ਦਰਬਾਰ ਤੇ ਆਵੇ, ਮੂੰਹੋਂ ਮੰਗੀਆਂ ਮੁਰਾਦਾਂ ਮੰਗੇ। ਬੋਲ ਸੱਚੇ ਦਰਬਾਰ ਕੀ।
ਪਟਵਾਰੀ ਸਾਹਿਬ।
ਓ ਸਾਡੇ ਜਿਹੇ ਦੁਖੀਆਂ ਨੂੰ ਦਾਤਾ ਦੇ ਸਹਾਰੇ ਨੇ। ਓ ਸਾਡੇ ਜਿਹੇ ਦੁਖੀਆਂ। ਓ ਜੀਵੇ ਦਾਤਾ ਪੀਰ ਸੋਹਣਾ, ਜੀਵੇ ਜੀਵੇ। ਜੀਵੇ ਦਾਤਾ ਪੀਰ ਸੋਹਣਾ, ਜੀਵੇ ਜੀਵੇ। ਜੀਵੇ ਦਾਤਾ ਪੀਰ ਸੋਹਣਾ, ਜੀਵੇ ਜੀਵੇ। ਪੀਰ ਸੋਹਣਾ, ਜੀਵੇ ਜੀਵੇ। ਜੀਵੇ ਦਾਤਾ ਪੀਰ ਸੋਹਣਾ, ਜੀਵੇ ਜੀਵੇ। ਪੀਰ ਸੋਹਣਾ, ਜੀਵੇ ਜੀਵੇ। ਜੀਵੇ ਦਾਤਾ ਪੀਰ ਸੋਹਣਾ, ਜੀਵੇ ਜੀਵੇ। ਪੀਰ ਸੋਹਣਾ, ਜੀਵੇ ਜੀਵੇ। ਜੀਵੇ ਦਾਤਾ ਪੀਰ ਸੋਹਣਾ, ਕੋਈ ਰਕਸ਼ਾ ਲਾ ਦੇਵੇ। ਓ ਜੀਵੇ ਦਾਤਾ ਪੀਰ ਸੋਹਣਾ, ਕੋਈ ਰਕਸ਼ਾ ਲਾ ਦੇਵੇ। ਮੈਂ ਜਿੰਦ ਉਹਦੇ ਨਾਮੇ ਲਾਵਾਂ, ਮੈਂ ਜਿੰਦ ਉਹਦੇ ਨਾਮੇ ਲਾਵਾਂ, ਜਿਹੜਾ ਦਾਤਾ ਨੂੰ ਮਿਲਾ ਦੇਵੇ। ਮੈਂ ਜਿੰਦ ਉਹਦੇ ਨਾਮੇ ਲਾ। ਓ ਸਾਡੇ ਜਿਹੇ ਦੁਖੀਆਂ ਨੂੰ ਦੇ ਸਹਾਰੇ ਨੇ, ਉਹ ਸਾਡੇ ਜੱਗ ਦੁਖੀਆਂ ਨੂੰ ਦਾਤਾ ਦੇ ਸਹਾਰੇ। ਮੈਂ ਦਾਤਾ ਤੇਰੇ ਇਸ਼ਕ ਚ, ਮੈਂ ਦਾਤਾ ਤੇਰੇ ਇਸ਼ਕ ਚ ਘਰ ਬਾਰ ਵੀ ਛੱਡਿਆ। ਮੈਂ ਦਾਤਾ ਤੇਰੇ ਇਸ਼ਕ ਚ ਘਰ ਬਾਰ ਵੀ ਛੱਡਿਆ। ਮੈਂ ਦਾਤਾ ਤੇਰੇ ਓ ਸਾਡੇ ਜੱਗ ਦੁਖੀਆਂ ਨੂੰ ਦਾਤਾ ਦੇ ਸਹਾਰੇ ਨੇ, ਓ ਸਾਡੇ ਜੱਗ ਦੁਖੀਆਂ ਨੂੰ ਦਾਤਾ ਦੇ ਸਹਾਰੇ। ਮੈਂ ਦਾਤਾ ਤੇਰੇ ਇਸ਼ਕ ਚ, ਮੈਂ ਦਾਤਾ ਤੇਰੇ ਇਸ਼ਕ ਚ ਘਰ ਬਾਰ ਵੀ ਛੱਡਿਆ। ਮੈਂ ਦਾਤਾ ਤੇਰੇ ਇਸ਼ਕ ਚ ਘਰ ਬਾਰ ਵੀ ਛੱਡਿਆ। ਮੈਂ ਦਾਤਾ ਤੇਰੇ
ਗਰਮੀ ਕਾਫੀ ਸੀ, ਪਰ ਦਾਤਾ ਜੀ ਨੇ ਪਤਾ ਨਹੀਂ ਕੀ ਕਰਿਸ਼ਮਾ ਕੀਤਾ, ਥੋੜ੍ਹੀ ਜਿਹੀ ਬਰਸਾਤ ਹੋਈ, ਉਸ ਤੋਂ ਬਾਅਦ 15 ਮਿੰਟ ਦੀ ਬਰਸਾਤ ਤੋਂ ਬਾਅਦ ਫਿਰ ਵੈਦਰ ਜਿਹੜਾ ਬੜਾ ਕਮਾਲ ਦਾ ਹੋ ਗਿਆ। ਇਸ ਕਰਕੇ ਅੱਜ ਦੀ ਹਾਜ਼ਰੀ ਬੜੀ ਪਿਆਰੀ ਹੈ। ਕਸਬਾ ਮੁਹੱਲਾ ਮਹਿਤਪੁਰ ਦੀ ਸਾਰੀ ਸੰਗਤ ਨੂੰ, ਸਾਰੇ ਨਗਰ ਨਿਵਾਸੀਆਂ ਨੂੰ, ਮਹਿਤਪੁਰ ਵਾਸੀਆਂ ਨੂੰ ਦਰਬਾਰ ਦੀ ਸਾਰੀ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਮੁਬਾਰਕਾਂ। ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ, ਕਿਉਂਕਿ ਬੜਾ ਵੱਡਾ ਮੇਲਾ ਆ ਗਿਆ, ਉਹ ਮੈਨੂੰ ਪਤਾ ਹੀ ਹੈ। ਸੋ ਇਸ ਕਰਕੇ ਬੜੇ ਪਿਆਰ ਨਾਲ ਸਾਰਿਆਂ ਨੇ ਹਾਜ਼ਰੀ ਭਰਨੀ ਹੈ, ਜ਼ਰੂਰ ਬੈਠਣਾ ਹੈ। ਸੋ ਮੈਂ ਗੱਲ ਕਰ ਰਿਹਾ ਸੀ ਉਹ ਦੌਲੀਕੇ ਵਾਲੇ ਵੀਰਾਂ ਨਾਲ, ਮੈਂ ਕਿਹਾ ਤੁਸੀਂ ਜਗਰਾਤਾ ਬਹੁਤ ਘੈਂਟ ਕਰਾਉਂਦੇ ਆ, ਇੱਕ ਲਾਟੀਆਂ ਵਾਲੇ, ਇੱਕ ਤੁਸੀਂ। ਸੋ ਇਹ ਪਹਿਲੀ ਭੇਟ ਤੋਂ ਪੈਸੇ ਸੱਟਣੇ ਸ਼ੁਰੂ ਹੋ ਜਾਂਦੇ ਆ, ਪਿੰਡ ਤੱਕ ਹਟਦੇ ਨਹੀਂ ਜਦ ਤੱਕ ਕਲਾਕਾਰ ਗਾ ਕੇ ਨਹੀਂ ਹਟਦਾ। ਸੋ thank you ਇਹਨਾਂ ਸਾਰਿਆਂ ਦਾ। ਨਾਰ ਬ੍ਰਦਰ ਉਹਨਾਂ ਦਾ ਸਨਮਾਨ ਹੋਇਆ। ਚਾਚਾ ਜੀ ਵੱਲੋਂ ਬੇਨਤੀ ਹੈ, ਪ੍ਰਬੰਧਕ ਕਮੇਟੀ ਵੱਲੋਂ, ਜਿਹੜੇ ਵੀਰ ਰਸਤੇ 'ਚ ਖੜੇ ਆ, ਤੁਸੀਂ ਕੁਲਫੀਆਂ ਚਾਹੇ 20 20 ਖਾ ਲਓ, ਇੱਥੇ ਮੁੱਕਣੀਆਂ ਨਹੀਂ। ਬਸ ਅੱਗੇ ਆ ਕੇ ਬੈਠ ਜਾਓ, ਅੱਗੇ ਆ ਕੇ ਇੱਧਰ, ਇੱਧਰ ਤਰੀਕੇ ਨਾਲ ਦੇਖਣਾ ਹੈ ਤੇ ਮੇਲਾ ਸੁਣ ਕੇ ਜਾਣਾ ਹੈ। ਤੇ ਮੈਂ ਬੇਨਤੀ ਕਰੂੰਗਾ ਕਿ ਸਾਰੀ ਸੰਗਤ ਇਸ ਮੇਲੇ ਨੂੰ ਆਪਣਾ ਮੇਲਾ ਸਮਝ ਕੇ ਪੰਡਾਲ ਵਿੱਚ ਬੈਠੋ। ਹਾਂਜੀ ਭੈਣ ਜੀ, ਕੁਲਫੀਆਂ ਸਾਰੀਆਂ ਭੈਣਾਂ ਲੈ ਕੇ ਆਈਆਂ। ਇੱਕ ਭੈਣ ਨੇ ਦੋ ਕੁਲਫੀਆਂ ਪਰਸ ਵਿੱਚ ਪਾ ਲਈਆਂ, ਮੈਲਟ ਹੋ ਜਾਣੀਆਂ, ਕੋਈ ਗੱਲ ਨਹੀਂ। ਇਸ ਮੇਲੇ ਨੂੰ ਹਮੇਸ਼ਾ ਅਸੀਂ ਆਪਣੇ ਘਰ ਵਾਲਾ ਮੇਲਾ ਸਮਝਦੇ ਹਾਂ, ਕਿਉਂਕਿ ਇਹ ਵਾਹ, ਹੈਲੋ। ਕੋਈ ਨਹੀਂ, ਕੋਈ ਨਹੀਂ, ਸ਼ਰਾਰਤਾਂ ਨਹੀਂ ਕਰਦੇ, ਬਸ ਉਹਦਾ ਇਹ ਸਮਝਦਾਰ ਹੈ, ਪਰ ਉਹਦਾ ਥੱਲੇ ਆ। ਵੀਡੀਓ ਕਾਲ ਤੇ ਥੋੜੀ ਦੇਰ ਤੱਕ ਸਾਡੇ ਬਾਹਰਲੇ ਜਿਹੜੇ ਇੱਕ ਹੈ, ਵੋ ਹੀ ਇੱਕ ਭਗਵਾਨ, ਉਸ ਨੂੰ ਕੁਝ ਵੀ ਕਹਿ ਲਓ, ਉਸ ਨੂੰ ਵਾਹਿਗੁਰੂ ਕਹਿ ਲਓ, ਉਸ ਨੂੰ ਈਸ਼ਵਰ ਕਹਿ ਲਓ, ਉਸ ਨੂੰ ਅੱਲਾਹ ਪਾਕ ਕਹਿ ਲਓ, ਕੁਝ ਵੀ ਕਹਿ ਲਓ। ਔਰ ਠੀਕ ਹੈ, ਉਹਨਾਂ ਦੀ ਸਪੀਡ ਦਾ ਧਿਆਨ।
ਦੱਸੇਂਗੀ ਤੂੰ ਹਾਲ, ਮੈਂ ਗੀਤ ਕਰਾਂਗਾ। ਦੱਸੇਂਗੀ ਤੂੰ ਹਾਲ ਕਿਹਨੂੰ ਦਿਲ ਦਾ ਨੀ ਬਾਗੀ, ਸੁਪਨੇ 'ਚ ਜਦੋਂ ਫੇਰਾ ਪਾਊਗਾ। ਸੁੱਤੀ ਪਈ ਦੇ ਨੈਣਾਂ ਚੋਂ ਹੰਝੂ ਚੋਣਗੇ, ਹਾਏ ਪੁੱਤ ਜੱਟ ਦਾ ਇੰਨਾ ਕੁ ਯਾਦ ਆਊਗਾ। ਨੀ ਸੁੱਤੀ ਪਈ ਦੇ ਨੈਣਾਂ ਚੋਂ ਹੰਝੂ ਚੋਣਗੇ, ਜੱਟ ਦਾ ਇੰਨਾ ਕੁ ਯਾਦ ਆਊਗਾ। ਹਾਂਜੀ। ਕੀ ਸੁਣਨਾ? ਚੱਕਵੇਂ?
ਬੋਲਾਂ ਦਾ ਜਾਦੂਗਰ, ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਨਾਲ, ਉਹ ਜ਼ੋਰਦਾਰ ਤਾੜੀਆਂ ਵੀ ਆਵੇ ਇੱਕ ਵਾਰ, ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਨਾਲ ਮਾਈਕ ਵਾਲੇ ਨੇ ਬਾਈ ਬਾਕੀ। ਕਸਬਾ ਮੁਹੱਲਾ ਮਹਿਤਪੁਰ, ਮਹਿਤਪੁਰ ਦਾ ਸੁਪਰ ਮੇਲਾ, ਜਿਸ ਮੇਲੇ ਵਿੱਚ ਪੰਜਾਬ ਦੀ ਸੁਪਰ ਦਰਬਾਰ, ਤੁਹਾਡੀਆਂ ਤਾੜੀਆਂ ਦੇ ਨਾਲ ਬਾਕੀ।
ਨਾ ਲੜੋ ਜਾਤ ਪਾਤ ਪਿੱਛੇ, ਇਕੱਠੇ ਹੋ ਜਾਓ ਸਿੱਖਿਆ। ਓਏ ਲੋੜ ਨਹੀਂ ਕ੍ਰਿਸਮਸ ਬੰਦ ਕਰਵਾਉਣ ਦੀ, ਕਿ ਜਿਹੜੇ ਭਟਕੇ ਸਿੱਖੀ ਤੋਂ ਲੋੜ ਗਲ ਨਾਲ ਆਉਣ ਦੀ। ਓਏ ਹਿੰਦੂ ਮੁਸਲਮ ਸਾਰੇ ਆਪਣੇ ਹੀ ਭਾਈ ਆ, ਤੇ ਉਹ ਵੀ ਨਹੀਂ ਬਗਾਨੇ ਜਿਹੜੇ ਮਿੱਤਰਾਂ ਈਸਾਈ ਆ। ਪਰ ਸਾਡੇ ਹੀ ਗੁਰੂ ਦੇ ਦਸੋਂ ਅੰਗ ਕਾਹਤੋਂ ਪਾਟਦੇ? ਜੇ ਲਾਈਏ ਲੰਗਰ ਤੇ ਚੰਗੇ ਦਾਤ ਦੀ ਜਾਪਦੇ।
ਹੈ ਅੱਤਵਾਦੀ ਬਾਰਡਰਾਂ ਤੇ ਇਹਨਾਂ ਦੇ ਹਿਸਾਬ ਨਾਲ, ਬੜੀ ਖਾਰ ਦਿਲ ਵਿੱਚ ਸਿੱਖ ਤੇ ਪੰਜਾਬ ਨਾਲ। ਮੈਂ ਜਿਹੜਾ ਚਾਹੁੰਦਾ ਰਾਜ ਵੇਖਣਾ ਉਹ ਸਿੱਖ ਰਾਜ, ਜਰ ਨੀ ਉਹ ਹੁੰਦਾ ਵੇਖ ਅੰਬਰਾਂ 'ਚ ਉੱਡੇ ਬਾਜ। ਕਿ ਅਜੇ ਵੀ ਨੀ ਭੁੱਲੇ ਨੌਜਵਾਨੀ ਸੜੀ ਅੱਗ 'ਚ।
ਓ ਜੀਵੇ ਦਾਤਾ ਪੀਰ ਸੋਹਣਾ, ਗੱਲ ਦਿਲ ਨਾਲ ਕੁਝ ਹੋਵੇ। ਓ ਜੀਵੇ ਦਾਤਾ ਪੀਰ ਸੋਹਣਾ, ਗੱਲ ਦਿਲ ਨਾਲ ਕੁਝ ਹੋਵੇ। ਓ ਜੀਵੇ ਦਾਤਾ ਪੀਰ ਸੋਹਣਾ, ਗੱਲ ਦਿਲ ਨਾਲ ਕੁਝ ਹੋਵੇ। ਓ ਜੀਵੇ ਦਾਤਾ ਪੀਰ ਸੋਹਣਾ, ਗੱਲ ਦਿਲ ਨਾਲ ਕੁਝ ਹੋਵੇ। ਓ ਦਰ ਤੇਰਾ ਛੱਡਣਾ ਨੀ, ਓ ਦਰ ਤੇਰਾ ਛੱਡਣਾ ਨੀ, ਮੇਰੇ ਦਾਤਾ ਭਾਵੇਂ ਕੁਝ ਹੋਵੇ। ਓ ਦਰ ਤੇਰਾ ਛੱਡਣਾ ਨੀ, ਮੇਰੇ ਦਾਤਾ ਭਾਵੇਂ ਕੁਝ ਹੋਵੇ।
ਸਰਕਾਰ ਦੀ ਬਣਦੀ ਹੈ। ਔਰ ਜਿੰਨੇ ਵੀ ਇਸ ਦਰਬਾਰ ਦੇ ਖਿਦਮਤਗਾਰ, ਸੇਵਾਦਾਰ, ਸਾਰੇ ਆਪਣੀ ਆਪਣੀ ਸੇਵਾ ਨੂੰ ਨਿਭਾਉਂਦੇ ਹੋਏ ਇਹ ਵਿਸ਼ਾਲ ਪ੍ਰੋਗਰਾਮ ਕਰਵਾਉਂਦੇ ਨੇ, ਜਿਹਦੇ ਵਿੱਚ ਬਹੁਤ ਹੀ ਅੱਛੇ ਅੱਛੇ ਹਾਜ਼ਰੀਆਂ ਹੁੰਦੀਆਂ ਨੇ। ਔਰ ਜ਼ਿਆਦਾ ਗੱਲਾਂ ਨਾ ਕਰਦੇ ਹੋਏ, ਕਿਉਂਕਿ ਸਾਡੇ ਬਹੁਤ ਹੀ ਅੱਛੇ ਮੰਚ ਸੰਚਾਲਕ ਰਣਜੀਤ ਮਾਨ ਜੀ, ਜੋ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਮਾਲਕ ਦੀ ਦੁਆ ਸਦਕਾ ਐਦਾਂ ਦਾ ਕੋਈ ਪੰਜਾਬ ਦਾ ਮੇਲਾ ਨਹੀਂ ਜਿੱਥੇ ਸਾਡਾ ਭਰਾ
ਆਗਿਆ ਦੇ ਦਿਓ, ਜ਼ੋਰਦਾਰ ਤਾੜੀਆਂ ਹੋਣੀਆਂ ਚਾਹੀਦੀਆਂ। ਮੁਨੀਬ ਖਾਨ, ਤੁਹਾਡੀ ਨਜ਼ਰ।